ਤੁਹਾਡੇ 'ਚ ਵੀ ਨਾ ਪਰਮਾਤਮਾ ਨੇ ਇੱਕ ਸ਼ਕਤੀ ਬਖਸ਼ੀ ਹੈ। ਕਿਸਾਨ ਅੰਦੋਲਨ ਦਾ ਟਾਈਮ ਯਾਦ ਹੈ, ਮੈਂ ਕਦੀ ਦੇਖਣਾ ਬਾਈ ਜੀ ਫਿਰੋਜ਼ਪੁਰ, ਕਦੀ ਕਿਤੇ। ਅਸੀਂ ਅੱਜ ਵੀ ਜੀ, ਹਾਲਾਂਕਿ ਮੇਰਾ ਆਪਣਾ ਹਲਕਾ ਰੁੜ ਗਿਆ, ਪਰ ਡੇਰਾ ਬੱਸੀ ਹਲਕੇ ਦੇ ਲੋਕਾਂ ਨੇ ਪੰਜ ਟਰੱਕ ਰਾਸ਼ਨ ਅੱਜ, ਕੱਲ੍ਹ ਫੇਰ ਪੰਜ ਜੀ।
ਮੈਂ ਦੇਖਿਆ ਜੀ।
ਮਤਲਬ ਲੋਕ ਬੜੇ ਆਪ ਮੁਹਾਰੇ ਲੱਗੇ ਹੋਏ ਨੇ।
ਬਹੁਤ ਉੱਥੇ ਮਤਲਬ ਵਾਧੂ ਹੈ ਰਾਸ਼ਨ ਵਾਲਾ।
ਹੁਣ ਸਗੋਂ ਮੈਂ ਲਾਲਜੀਤ ਨਾਲ ਗੱਲ ਕੀਤੀ, ਕਹਿੰਦਾ ਭਾਜੀ ਆਹ ਚੀਜ਼ ਭੇਜੋ, ਆਹ ਨਾ ਭੇਜੋ, ਜੋ ਰਿਕੁਆਇਰਮੈਂਟ ਹੈ ਡਾਕਟਰ ਸਾਹਿਬ ਮੈਨੂੰ ਦੱਸ ਵੀ ਦਿਓ।
ਉਹ ਭੇਜੋ ਔਰ
ਤੇ ਡਾਕਟਰ ਸਾਹਿਬ, ਦਵਾਈਆਂ ਜਾਂ ਕਿਤੇ ਕੋਈ ਇਹੋ ਜਿਹੀ ਸਹਾਇਤਾ ਦੀ ਪੰਜਾਬ 'ਚ ਕਿਤੇ ਵੀ ਲੋੜ ਹੋਈ, ਤੁਸੀਂ ਮੈਨੂੰ ਕਾਈਂਡਲੀ ਦੱਸ ਦਿਓ।
ਤੁਹਾਡੇ ਕੋਲ ਮੈਡੀਕਲ ਅਫਸਰ ਕਿੰਨੇ ਆ ਤੁਹਾਡੇ ਕੋਲ?
ਤੇ ਮੈਡੀਕਲ ਅਫਸਰ ਸਰ ਸੱਤ ਪਹਿਲਾਂ ਸੀਗੇ ਤੇ ਪੰਜ ਹੁਣ ਨਵੇਂ ਲਿਸਟ ਦੇ ਵਿੱਚ ਆਏ ਨੇ। ਉਹਨਾਂ ਚੋਂ ਸਰ ਤਿੰਨ ਜੁਆਇਨ ਕਰ ਗਏ ਨੇ, ਇੱਕ ਮਨਾ ਕਰ ਗਏ ਤੇ ਇੱਕ ਦੋ ਕੁ ਦਿਨਾਂ ਤੱਕ ਜੁਆਇਨ ਕਰ ਲੈਣਗੇ।
ਟੋਟਲ ਕਿੰਨੇ ਹੋ ਗਏ ਤੁਹਾਡੇ ਕੋਲ?
ਸਰ, ਇਸ ਵੇਲੇ 7 3 10 ਹੋ ਗਏ ਸੀ।
10 ਹੈ, ਚਲੋ ਸਫੀਸ਼ੀਐਂਟ ਹੈ ਤੁਹਾਡੇ ਕੋਲ। ਤੁਹਾਡੇ ਕੋਲ ਜਿਹੜੇ ਮੈਡੀਕਲ ਅਫਸਰ ਹੈਗੇ ਆ ਤੁਹਾਡੇ ਕੋਲ, ਟੀਮਾਂ ਬਣਾਓ ਜਿਹੜੀਆਂ।
ਜੀ ਜੀ ਸਰ।
ਤੁਹਾਨੂੰ ਅੱਗੇ ਲਾਲੜੂ ਚ ਨਹੀਂ ਡਾਕਟਰ, ਉੱਥੇ ਲੋੜ ਪੈ ਸਕਦੀ ਹੈ।
ਜੀ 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 ਸਰ।
ਤੇ ਆਪਣੇ ਕੋਲ ਸਾਰੀ ਦਵਾਈਆਂ, ਸਾਰਾ ਕੁਝ ਹੈਗਾ?
ਹਾਂਜੀ ਸਰ, ਹੈ।
ਐਂਟੀ ਸਨੇਕ ਵੈਨਮ ਔਰ ਮੋਨੋਕਲੋਨਲ ਐਂਟੀਬਾਡੀਜ਼?
ਹਾਂਜੀ ਸਰ, ਐਂਟੀ ਸਨੇਕ। ਹਾਂਜੀ ਹਾਂਜੀ ਸਰ।
ਡੌਗ ਬਾਈਟ ਦੋਨਾਂ ਦਾ ਹੈਗਾ, ਸਾਰਾ ਕੁਝ ਹੈਗਾ?
ਹਾਂਜੀ ਸਰ, ਸਾਰਾ ਕੁਛ ਹੈ।
This is the season of dengue also. Since the BP is so low, we'll get him tested for dengue also.
ਬੁਖਾਰ ਕਦੋਂ ਹੋਇਆ ਸੀ ਇਹਨੂੰ?
सर, 2 दिन से है, तीसरा दिन है।
2 ਦਿਨ ਤੋਂ ਚੱਲ ਰਿਹਾ?
हाँ जी सर, कल परसों हल्का सा था, तो कल रात को ना 104 बुखार हो गया था।
ਇਹਦਾ ਟੈਸਟ ਕਿੱਥੋਂ ਕਰਾਇਆ ਸੀ?
टेस्ट नहीं कराया सर, यहीं पे तो लेके आए थे।
ਕਦੋਂ ਆਏ ਸੀ?
ਪੈਰਾਸੀਟਾਮੋਲ।
ਕਦੋਂ ਆਏ ਸੀ?
आज ही आए थे दोपहर को ही।
2 ਦਿਨ ਘਰੇ ਰਹੇ ਬਸ?
नहीं, एक्चुअली थोड़ा हल्का था, पैरासीटामोल लेते रहे थे हम क्योंकि
ਹੋਰ ਕੋਈ ਤਕਲੀਫ ਤਾਂ ਨਹੀਂ ਹੈ ਬੇਟੇ? ਹੁਣ ਕਿੰਨਾ ਟੈਂਪਰੇਚਰ ਹੈ?
अब 100 हो गया सर।
ਨਹੀਂ, ਉਹਦਾ ਟਾਈਮ ਟੈਸਟਡ ਹੈ, ਕੋਲਡ ਸਪੰਜ ਕਰਾ ਦਿਆ ਕਰੋ।
She was, sir, on supportive care initially, sir. We started fluids.
ਠੀਕ ਹੈ ਹੁਣ ਅੱਗੇ ਨਾਲੋਂ ਬੱਚਾ? ਹੋਰ ਕੋਈ ਤਾਂ ਨਹੀਂ ਘਰ ਚ ਬਿਮਾਰ ਹੋਇਆ? ਤੁਹਾਡੇ ਕੋਲ ਨਰਸਿੰਗ ਸਟੂਡੈਂਟਸ ਆਉਂਦੇ ਆ?
ਹਾਂਜੀ ਸਰ, ਇਸ ਵੇਲੇ ਸਰ ਸਾਡੇ ਕੋਲ।
ਨਰਸਿੰਗ ਸਟੂਡੈਂਟਸ, ਇੰਟਰਨ ਦੀ ਟੀਮ ਬਣਾ ਕੇ ਜਿਹੜੇ ਵੀ ਪਿੰਡ ਚੋਂ, ਮੁਹੱਲੇ ਚੋਂ ਆਉਂਦੇ ਆ, ਉਹਨਾਂ ਸਾਰੇ ਦੇ ਡੋਰ ਟੂ ਡੋਰ ਕਰਕੇ ਆਈਈਸੀ ਐਕਟੀਵਿਟੀਜ਼, ਉਹਨਾਂ ਨੂੰ ਐਜੂਕੇਟ ਕਰੋ, ਉਹਨਾਂ ਨੂੰ ਦੇਖੋ, ਕਲੋਰੀਨੇਸ਼ਨ ਚੈੱਕ ਕਰੋ ਉਹਨਾਂ ਉਸ ਏਰੀਆ ਦੇ ਵਿੱਚ ਯੂਜ਼ਰ ਐਂਡ ਦੇ ਉੱਤੇ, ਔਰ ਬੈਕਟੀਰੀਓਲੋਜੀਕਲ ਐਗਜ਼ਾਮੀਨੇਸ਼ਨ ਕਰਾਓ। ਲੋਕਾਂ ਨੂੰ ਦੱਸੋ ਕਿ ਜਿਹੜਾ ਪਾਣੀ ਹੈ ਗੋਲੀ ਪਾ ਕੇ ਯੂਜ਼ ਕਰਨਾ ਜਾਂ ਇਹਨੂੰ 20 ਮਿੰਟ ਬਾਅਦ ਯੂਜ਼ ਕਰ ਲਓ 20 ਲੀਟਰ ਚ ਪਾ ਕੇ।